ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਇੱਕ ਸੰਗਤ ਦੇ ਰੂਪ 'ਚ ਤੇ ਇੱਕ ਪਰਿਵਾਰ ਦੇ ਰੂਪ ਵਿੱਚ ਜੁੜ ਕੇ ਬੈਠੇ ਹਾਂ। ਸੰਗਤ ਵਿੱਚ ਬੈਠ ਕੇ ਆਪਾਂ ਹਰੀ ਦਾ ਜਸ ਗਾਇਨ ਕਰ ਰਹੇ ਹਾਂ, ਹਰੀ ਦੀਆਂ ਸਿਫਤਾਂ ਗਾ ਰਹੇ ਹਾਂ। ਸੋ ਗੁਰਮੁਖ ਪਿਆਰਿਓ, ਇਸ ਕਲਯੁਗ ਦੇ ਸਮੇਂ ਵਿੱਚ ਜਿਨ੍ਹਾਂ ਤੇ ਜਿਨ੍ਹਾਂ ਜੀਵਾਂ ਤੇ ਵਾਹਿਗੁਰੂ ਜੀ ਖੁਸ਼ ਹੁੰਦੇ ਹਨ, ਉਹਨਾਂ ਨੂੰ ਆਪਣੀਆਂ ਸਿਫਤਾਂ ਗਾਇਨ ਕਰਨ ਵਾਸਤੇ ਦਿੰਦੇ ਹਨ। ਸੋ ਗੁਰਮੁਖ ਪਿਆਰਿਓ, ਇਹ ਕਲਯੁਗ ਦਾ ਐਸਾ ਸਮਾਂ ਹੈ ਜਿਸ ਵਿੱਚ ਇੰਨਾ ਜ਼ਿਆਦਾ ਮਾਇਆ ਦਾ ਪ੍ਰਭਾਵ ਹੈ, ਇੰਨਾ ਜ਼ਿਆਦਾ ਮਾਇਆ ਦਾ ਪ੍ਰਭਾਵ ਹੈ ਕਿ ਮਾਇਆ ਦੇ ਪ੍ਰਭਾਵ ਵਿੱਚੋਂ ਛੁੱਟਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ। ਸੋ ਗੁਰਮੁਖ ਪਿਆਰਿਓ, ਜਿਨ੍ਹਾਂ ਜੀਵਾਂ ਤੇ ਗੁਰੂ ਪਿਤਾ ਜੀ ਖੁਸ਼ ਹੁੰਦੇ ਹਨ, ਉਹ ਸੰਗਤ ਵਿੱਚ ਬੈਠ ਕੇ ਹਰੀ ਦਾ ਜਸ ਸਰਵਣ ਕਰਦੇ ਹਨ। ਸੋ ਆਪਾਂ ਬਹੁਤ ਹੀ ਵਡਭਾਗੀ ਹਾਂ ਕਿ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਹੈ। ਸਾਧ ਸੰਗਤ ਜੀ, ਇਹ ਕੋਈ ਛੋਟੀ ਮੋਟੀ ਕਿਰਪਾ ਨਹੀਂ ਹੈ ਕਿ ਵਾਹਿਗੁਰੂ ਜੀ ਰੋਜ਼ ਹੀ ਆਪਾਂ ਨੂੰ ਬੜੀ ਲਗਨ ਤੇ ਪ੍ਰੇਮ ਨਾਲ ਸੰਗਤ 'ਚ ਲੈ ਕੇ ਆਉਂਦੇ ਹਨ। ਸਾਨੂੰ ਇਸ ਕਲਯੁਗ ਦੇ ਸਮੇਂ ਵਿੱਚ ਹਰੀ ਦਾ ਰਸ ਲਾਇਆ ਹੋਇਆ ਹੈ। ਗੁਰਮੁਖ ਪਿਆਰਿਓ, ਨਾਮ ਜਪਣਾ, ਸ਼ਬਦ ਦੀ ਵਿਚਾਰ ਕਰਨੀ ਤੇ ਸ਼ਬਦ ਦੀ ਵਿਚਾਰ ਸੁਣਨੀ, ਇਹ ਹਰੀ ਦੇ ਰਸ ਹਨ ਜੋ ਹਰੀ ਆਪ ਹੀ ਬਖਸ਼ਿਸ਼ ਕਰਦੇ ਹਨ। ਇਹ ਗੁਰਮੁਖ ਪਿਆਰਿਓ ਹੰਸਾਂ ਦਾ ਖਾਣਾ ਹੈ। ਮਨਮੁਖਾਂ ਦਾ ਜੋ ਖਾਣਾ ਹੈ ਗੁਰਮੁਖ ਪਿਆਰਿਓ, ਉਹ ਚੁਗਲੀ ਨਿੰਦਿਆ ਹੈ। ਚੁਗਲੀ, ਨਿੰਦਿਆ, ਦੁਬਿਧਾ, ਦਵੈਸ਼, ਮਾਇਆ ਦੀਆਂ ਗੱਲਾਂ, ਮਾਇਆ ਦੇ ਵਿਚਾਰ, ਮਾਇਆ ਦੀ ਵਡਿਆਈ ਕਰੀ ਜਾਣੀ, ਇਹ ਮਨਮੁਖਾਂ ਦਾ ਖਾਣਾ ਹੈ। ਤੇ ਗੁਰਮੁਖਾਂ ਦਾ ਜੋ ਖਾਣਾ ਹੈ, ਭੋਜਨ ਹੈ ਮਨ ਦਾ, ਉਹ ਹੈ ਹਰੀ ਜਸ ਕੰਨਾਂ ਨਾਲ ਸਰਵਣ ਕਰਨਾ, ਰਸਨਾ ਦੇ ਨਾਲ ਮਾਲਕ ਦੇ ਗੁਣ ਗਾਉਣੇ, ਸ਼ਬਦ ਗਾਇਨ ਕਰਨਾ, ਸ਼ਬਦ ਦਾ ਅਭਿਆਸ ਕਰਨਾ, ਗੁਰਬਾਣੀ ਪੜ੍ਹਨਾ, ਗੁਰਬਾਣੀ ਵਿਚਾਰਨਾ। ਸੋ ਆਪਣੇ ਸਾਰਿਆਂ ਤੇ ਬਹੁਤ ਹੀ ਵਾਹਿਗੁਰੂ ਜੀ ਦੀ ਕਿਰਪਾ ਹੈ ਕਿ ਆਪਾਂ ਬੈਠ ਕੇ ਹਰੀ ਜਸ ਸਰਵਣ ਕਰਦੇ ਹਾਂ, ਹਰੀ ਜਸ ਗਾਉਂਦੇ ਹਾਂ, ਮਾਲਕ ਦੇ ਗੁਣ ਗਾਉਂਦੇ ਹਾਂ। ਸੋ ਬਾਣੀ ਦੇ ਵਿੱਚ ਮਹਾਰਾਜ ਨੇ ਬਹੁਤ ਹੀ ਵਧੀਆ ਸਾਨੂੰ ਦੱਸਿਆ ਹੈ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ, ਕਿ ਜਿਨ੍ਹਾਂ ਨੂੰ ਹਰੀ ਪਿਤਾ ਵਾਹਿਗੁਰੂ ਅਕਾਲ ਪੁਰਖ ਆਪਣਾ ਜਸ ਸਰਵਣ ਕਰਕੇ ਸਰਵਣ ਬਖਸ਼ ਕਰਨਾ ਬਖਸ਼ਦੇ ਹਨ ਜਾਂ ਜਸ ਗਾਉਣਾ ਬਖਸ਼ਦੇ ਹਨ, ਐਵੇਂ ਕਹਿ ਲਓ ਵੀ ਜਸ ਗਾਉਂਦੇ ਹਨ ਜੋ ਜੀਵ, ਉਹ ਵਾਹਿਗੁਰੂ ਜੀ ਦੀਆਂ ਸਿਫਤ ਸਲਾਹਾਂ। ਇਹੀ ਵਾਹਿਗੁਰੂ ਜੀ ਦੀਆਂ ਸਿਫਤ ਸਲਾਹਾਂ ਜਿਨ੍ਹਾਂ ਨੂੰ ਬਖਸ਼ਦੇ ਹਨ, ਉਹ ਵਡਭਾਗੀ ਹਨ। ਸੋ ਗੁਰਮੁਖ ਪਿਆਰਿਓ, ਮਹਾਰਾਜ ਬਾਣੀ 'ਚ ਜਪੁਜੀ ਸਾਹਿਬ 'ਚ ਆਪਾਂ ਨੂੰ ਦੱਸਦੇ ਹਨ, ਜਿਸ ਨੂੰ ਬਖਸ਼ੈ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਨ੍ਹਾਂ ਨੂੰ ਵਾਹਿਗੁਰੂ ਜੀ ਆਪਣੀਆਂ ਸਿਫਤਾਂ ਬਖਸ਼ਿਸ਼ ਕਰਦੇ ਹਨ, ਉਹ ਪਾਤਸ਼ਾਹ ਦੇ ਵੀ ਪਾਤਸ਼ਾਹ ਹਨ। ਸੋ ਬਹੁਤ ਹੀ ਆਪਾਂ ਵਡਭਾਗੀ ਹਾਂ ਕਿ ਅੱਜ ਫਿਰ ਵਾਹਿਗੁਰੂ ਜੀ ਨੇ ਸਾਨੂੰ ਸੰਗਤ ਵਿੱਚ ਲੈ ਕੇ ਆਂਦਾ ਹੈ, ਸਮਾਂ ਬਖਸ਼ਿਸ਼ ਕੀਤਾ ਹੈ, ਆਪਦੀਆਂ ਸਿਫਤਾਂ ਗਾਇਨ ਕਰਵਾ ਰਹੇ ਹਾਂ। ਸੋ ਇਹ ਗੁਰਮੁਖ ਪਿਆਰਿਓ ਹੰਸਾਂ ਦਾ ਖਾਣਾ ਹੈ। ਹੁਣ ਸੰਸਾਰ 'ਤੇ ਕਈ ਤਰ੍ਹਾਂ ਦੇ ਜੀਵ ਹਨ ਗੁਰਮੁਖ ਪਿਆਰਿਓ, ਤਮੋ ਗੁਣੀ ਜੀਵ ਹਨ, ਰਜੋ ਗੁਣੀ ਜੀਵ ਹਨ, ਸਤੋ ਗੁਣੀ ਜੀਵ ਹਨ। ਤੇ ਜੋ ਸਾਧ ਸੰਗਤ ਵਿੱਚ ਆ ਕੇ ਲਗਨ ਨਾਲ ਬੈਠਦੇ ਹਨ, ਪ੍ਰੇਮ ਨਾਲ ਬੈਠਦੇ ਹਨ, ਉਹ ਦੇਵਲੋਕ ਦੀਆਂ ਰੂਹਾਂ ਹੁੰਦੀਆਂ ਜਿਨ੍ਹਾਂ ਨੂੰ ਮਾਲਕ ਦਾ ਇੰਨਾ ਪ੍ਰੇਮ ਹੁੰਦਾ ਹੈ। ਸੋ ਬਹੁਤ ਹੀ ਮਾਲਕ ਦੀ ਕਿਰਪਾ ਹੈ ਜਿਨ੍ਹਾਂ 'ਤੇ ਉਹ ਸਾਧ ਸੰਗਤ ਵਿੱਚ ਆ ਕੇ ਚੱਲ ਕੇ ਆਉਂਦੇ ਹਨ ਤੇ ਉਹਨਾਂ ਦਾ ਇੱਕ ਇੱਕ ਕਦਮ ਦਾ ਜਿਹੜਾ ਹੈ ਉਹ ਮਹਾਰਾਜ ਬੜਾ ਫਲ ਬਾਣੀ 'ਚ ਬਖਸ਼ਿਸ਼ ਕਰਦੇ ਹਨ। ਬਾਣੀ 'ਚ ਦੱਸਦੇ ਹਨ ਕਿ ਇੱਕ ਇੱਕ ਕਦਮ ਦਾ ਕਿੰਨਾ ਫਲ ਸਾਨੂੰ ਮਿਲਦਾ ਹੈ। ਸੋ ਇਹ ਮਹਾਰਾਜ ਦੀਆਂ ਸਿਫਤਾਂ ਜਿਹੜੀਆਂ ਮਹਾਰਾਜ ਨੇ ਆਪਾਂ ਨੂੰ ਬਖਸ਼ਿਸ਼ ਕੀਤੀਆਂ ਹਨ, ਇਹ ਬਹੁਤ ਹੀ ਵੱਡੇ ਭਾਗਾਂ ਨਾਲ ਆਪਾਂ ਨੂੰ ਮਹਾਂਪੁਰਖਾਂ ਦਾ ਸੰਗ ਹੋਇਆ ਹੈ ਅਤੇ ਮਹਾਂਪੁਰਖਾਂ ਨੇ ਆਪਾਂ ਨੂੰ ਜੀਵਨ ਇਹ ਬਖਸ਼ਿਸ਼ ਕੀਤਾ ਹੈ, ਮਾਲਕ ਦੇ ਨਾਲ ਜੋੜਿਆ, ਸ਼ਬਦ ਦੀ ਅਰਾਧਨਾ ਕਰਨੀ ਸਿਖਾਈ। ਸੋ ਇਹ ਸਾਰਾ ਜਿਹੜਾ ਕ੍ਰੈਡਿਟ ਹੈ ਉਹ ਮਹਾਂਪੁਰਖਾਂ ਨੂੰ ਹੀ ਜਾਂਦਾ ਹੈ। ਅਤੇ ਹੁਣ ਵੀ ਮਹਾਂਪੁਰਖ ਭਾਈ ਸਾਹਿਬ ਉੱਥੇ ਆਪਾਂ ਨੂੰ ਇਹ ਸਾਰਾ ਜਿਹੜਾ ਆਪਣੀ ਗਾਈਡੈਂਸ ਸਾਨੂੰ ਦੇ ਰਹੇ ਹਨ ਆਪਾਂ ਸਾਰਿਆਂ ਨੂੰ। ਸੋ ਇਹ ਸੱਚੀ ਸੰਗਤ ਹੈ ਗੁਰਮੁਖ ਪਿਆਰਿਓ, ਇਹ ਸਾਰੀ ਵੱਡੇ ਭਾਗਾਂ ਨਾਲ ਸੱਚੀ ਸੰਗਤ ਮਿਲਦੀ ਹੈ ਵੀ ਇੱਕ ਸੰਸਥਾ ਨੂੰ, ਇੱਕ ਪਰਿਵਾਰ ਨੂੰ ਬਣਾ ਕੇ ਸਥਾਪਿਤ ਕਰਕੇ ਅਤੇ ਉੱਥੇ ਭਗਤੀ ਦੇ ਭੰਡਾਰੇ ਵੰਡਣੇ ਗੁਰਮੁਖ ਪਿਆਰਿਓ। ਅਤੇ ਮਹਾਂਪੁਰਖ ਸਾਨੂੰ ਭਗਤੀ ਦੇ ਭੰਡਾਰੇ ਵੰਡ ਰਹੇ। ਕਿੰਨੀ ਭਗਤੀ ਆਪਾਂ ਨੂੰ ਬਖਸ਼ਿਸ਼ ਕੀਤੀ ਹੈ, ਕਿੰਨੀ ਭਗਤੀ, ਕਿੰਨੀ ਕਿਰਪਾ ਕੀਤੀ ਹੈ। ਸੋ ਸਾਨੂੰ ਗੁਰੂ ਦੇ ਬਚਨਾਂ ਦਾ ਗੁਰਮੁਖ ਪਿਆਰਿਓ ਆਦਰ ਕਰਨਾ ਚਾਹੀਦਾ ਹੈ।
ਮਹਾਰਾਜ ਬਾਣੀ 'ਚ ਵੀ ਸਰਵਣ ਕਰਦੇ ਹਨ, ਸੌਰੀ ਬਾਣੀ 'ਚ ਵੀ ਇਹ ਸ਼ਬਦ ਦੀ ਰਚਨਾ ਕਰਦੇ ਹਨ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ, ਹਰ ਰਸ ਚੋਗ ਚੁਗੇ ਪ੍ਰਭ ਭਾਵੈ, ਸਰਵਰ ਮੈਂ ਹੰਸ ਪ੍ਰਾਣਪਤ ਪਾਵੈ। ਸੋ ਮਹਾਰਾਜ ਬਾਣੀ 'ਚ ਕੀ ਦੱਸਦੇ ਹਨ ਕਿ ਗੁਰੂ ਇੱਕ ਸਾਗਰ ਦੀ ਤਰ੍ਹਾਂ ਹੈ ਜੋ ਰਤਨਾਂ ਦੇ ਨਾਲ ਪਰਿਪੂਰਨ ਹੈ, ਤੇ ਜੋ ਉਸ ਵਿੱਚ ਸੰਤ ਜਨ ਹਨ ਉਹ ਚੋਗਾ ਚੁਗਣ ਆਉਂਦੇ ਹਨ। ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ, ਉਹ ਕਦੀ ਵੀ ਦੂਰ ਨਹੀਂ ਜਾਂਦੇ। ਅੰਮ੍ਰਿਤ ਚੁਗਦੇ ਹਨ, ਭਾਵ ਗੁਣਾਂ ਨੂੰ ਗ੍ਰਹਿਣ ਕਰਦੇ ਹਨ। ਹਰ ਰਸ ਚੋਗ ਚੁਗੈ ਪ੍ਰਭ ਭਾਵੈ, ਜਿਹੜੇ ਹਰੀ ਰਸ ਦਾ ਚੋਗਾ ਚੁਗਦੇ ਹਨ ਉਹ ਪ੍ਰਭੂ ਨੂੰ ਪਿਆਰੇ ਲੱਗਦੇ ਹਨ। ਹਰ ਸਰਵਰ ਮੈਂ ਹੰਸ ਪ੍ਰਾਣਪਤ ਪਾਵੇ, ਜਿਵੇਂ ਹੰਸ ਸਰਵਰ ਦੇ ਵਿੱਚ, ਮਾਨ ਸਰੋਵਰ ਦੇ ਵਿੱਚ ਹੰਸ ਹੰਸ ਦਾ ਬਹੁਤ ਪ੍ਰੇਮ ਹੈ ਅਤੇ ਹੰਸ ਉਸ ਵਿੱਚ ਹੀ ਵਿਚਰਦਾ ਹੈ, ਰਹਿੰਦਾ ਹੈ, ਅਤੇ ਹੰਸ ਉੱਥੋਂ ਸ ਮਾਨ ਸਰੋਵਰ 'ਚੋਂ ਮੋਤੀ ਪ੍ਰਾਪਤ ਕਰਦਾ ਹੈ, ਕਿਉਂਕਿ ਮੋਤੀ ਉਸਦਾ ਖਾਣਾ ਹੈ। ਸੋ ਇਸ ਤਰ੍ਹਾਂ ਹੀ ਜਿਹੜੀਆਂ ਗੁਰਮੁਖ ਰੂਹਾਂ ਹੁੰਦੀਆਂ ਹਨ ਉਹਨਾਂ ਦਾ ਹਰੀ ਜਸ ਸਰਵਣ ਕਰਨਾ ਅਤੇ ਸਾਧ ਸੰਗਤ 'ਚ ਵਿਚਰਨਾ, KATHA ਸਰਵਣ ਕਰਨੀ, ਹਰੀ ਦੇ ਗੁਣ ਗਾਉਣੇ ਹੀ ਉਹਨਾਂ ਦਾ ਖਾਣਾ ਹੁੰਦਾ ਹੈ। ਸੋ ਗੁਰਮੁਖ ਪਿਆਰਿਓ, ਸੋ ਗੁਰਮੁਖ ਪਿਆਰਿਓ, ਇਹ ਮਹਾਰਾਜ ਦੀ ਬਾਣੀ 'ਚ ਆਪਾਂ ਨੂੰ ਜਿਹੜੀ ਵਿਚਾਰ ਆ ਉਹ ਸਰਵਣ ਕਰਾਉਂਦੇ ਆ, ਭਾਵ ਗੁਰਬਾਣੀ ਵਿੱਚ ਆਪਾਂ ਨੂੰ ਭੇਤ ਦਿੰਦੇ ਆ। ਸੋ ਇਸ ਤਰ੍ਹਾਂ ਜਦੋਂ ਅਸੀਂ ਮਾਰਗ 'ਤੇ ਚੱਲਦੇ ਰਹਿੰਦੇ ਹਾਂ ਅਤੇ ਸਹਿਜੇ ਸਹਿਜੇ ਜਿਹੜੀ ਸਾਡੀ ਜਿਹੜੀ ਅਵਸਥਾ ਆ ਉਹ ਹੰਸਾਂ ਵਾਲੀ ਬਣ ਜਾਂਦੀ ਆ। ਭਾਵੇਂ ਕਿ ਅਸੀਂ ਜਦੋਂ ਸੰਗਤ 'ਚ ਆਉਂਦੇ ਹਾਂ ਸਾਡੇ ਮਨ ਮੈਲੇ ਹੀ ਹੁੰਦੇ ਆ। ਸਹਿਜੇ ਸਹਿਜੇ ਜਦੋਂ ਆਪਾਂ ਗਿਆਨ ਸਰਵਣ ਕਰਦੇ ਹਾਂ, ਗੁਰੂ ਦੀ ਬਾਣੀ ਦੀ ਵਿਚਾਰ ਸਰਵਣ ਕਰਦੇ ਹਾਂ, ਨਾਮ ਨੂੰ ਜਪਦੇ ਹਾਂ, ਤਾਂ ਸਾਡੇ ਜਿਹੜੇ ਮਨ ਆ ਉਹ ਸ਼ੁੱਧ ਹੋਣੇ ਸ਼ੁਰੂ ਹੋ ਜਾਂਦੇ ਨੇ। ਅਤੇ ਇਸ ਤਰ੍ਹਾਂ ਹੀ ਮਹਾਰਾਜ ਬਾਣੀ 'ਚ ਕਈ ਉਦਾਹਰਨਾਂ ਦਿੰਦੇ ਨੇ ਵੀ ਕਿਸ ਤਰ੍ਹਾਂ ਆਪਾਂ ਕਾਂ ਤੋਂ ਬੰਗਲਾ, ਬੰਗਲੇ ਤੋਂ ਹੰਸ, ਇਹ ਅਵਸਥਾ ਸਾਡੀ ਜਿਹੜੀ ਗੁਰਮੁਖ ਪਿਆਰਿਓ ਬਣ ਜਾਂਦੀ ਆ। ਸੋ ਇਹ ਜਿਹੜੀ ਮਨ ਸਾਡੇ ਨੂੰ ਮੈਲ ਲੱਗੀ ਆ ਵਿਚਾਰਾਂ ਦੀ, ਮੈਲੇ ਵਿਚਾਰਾਂ ਦੀ, ਵਿਕਾਰਾਂ ਦੀ, ਇਹ ਸਾਡੀ ਜਿਹੜੀ ਸਾਧ ਸੰਗਤ 'ਚ ਆ ਕੇ ਧੁਪਣੀ ਸ਼ੁਰੂ ਹੋ ਜਾਂਦੀ ਹੈ। ਸੋ ਜੇ ਅਸੀਂ ਮੈਲ ਮਨ ਸਾਡਾ ਵਿਚਾਰਾਂ 'ਚ ਮੈਲਾ ਆ ਅਤੇ ਸੰਸਾਰ ਵਿੱਚ ਇਹ ਮੈਲਾ ਮਨ ਵਿਚਰ ਰਿਹਾ, ਅਤੇ ਗੁਰਮੁਖ ਪਿਆਰਿਓ ਇਹਦਾ ਖਾਧਾ ਪਹਿਨਣਾ, ਇਹਦਾ ਸਾਰੇ ਕਰਮ ਜੋ ਇਹ ਮਾਇਆ 'ਚ ਕਰਦਾ ਹੈ, ਇਹ ਸਾਡਾ ਜਿਹੜਾ ਮਨ ਮੈਲਾ ਆ ਉਹ ਫਿਰ ਜਿੱਥੇ ਕਿਤੇ ਬੈਠਦਾ ਉੱਥੇ ਹੀ ਉਹ ਮੈਲ ਹੀ ਜਿਹੜੀ ਬਖੇਰ ਦਿੰਦਾ ਆ। ਸੋ ਜਿਹੜਾ ਮਨ ਗੁਰਮੁਖ ਮਨ ਹੈ, ਜਿਹੜਾ ਸ਼ੁੱਧ ਮਨ, ਪਵਿੱਤਰ ਮਨ ਆ, ਉਹ ਜਿੱਥੇ ਵੀ ਵਿਚਰਦਾ ਆ ਉੱਥੇ ਚੰਗਿਆਈ ਫੈਲਾਉਂਦਾ ਗੁਰਮੁਖ ਪਿਆਰਿਓ।
ਜਿੱਥੇ ਵੀ ਉਹ ਪੈਰ ਧਰਦਾ ਆ ਉੱਥੇ ਹੀ ਉਹ ਵਧੀਆ ਜਿਹੜਾ ਵਾਤਾਵਰਨ ਮਾਹੌਲ ਬਣਾ ਦਿੰਦਾ ਹੈ। ਸੋ ਇਹ ਮਹਾਰਾਜ ਆਪਾਂ ਨੂੰ ਬਾਣੀ 'ਚ ਦੱਸ ਰਹੇ ਨੇ ਵੀ ਆਪਾਂ ਕਿੱਦਾਂ ਆਪਾਂ ਹੰਸ ਬਣਨਾ ਹੈ। ਸੋ ਮਹਾਰਾਜ ਇਹ ਜਿਹੜਾ ਹੰਸ ਵਰਡ ਬਾਣੀ 'ਚ ਸਾਡੇ ਵਾਸਤੇ ਯੂਜ਼ ਕੀਤਾ ਗੁਰਮੁਖ ਪਿਆਰਿਓ, ਇਹ ਅਸੀਂ ਸੰਗਤ ਵਿੱਚ ਆ ਕੇ ਬਣਨਾ ਹੁੰਦਾ। ਸੋ ਗੁਰੂ ਕਿਰਪਾ ਕਰਦਾ ਆ, ਜੋ ਰਤਨਾਂ ਨਾਲ ਭਰਿਆ ਹੋਇਆ ਉਹ ਸਾਨੂੰ ਬਖਸ਼ਿਸ਼ ਕਰਦਾ ਆ, ਗੁਰਬਾਣੀ ਦੁਆਰਾ ਸਮਝਾ ਕੇ, ਆਪਣੇ ਜੀਵਨ ਦੇ ਪ੍ਰੈਕਟੀਕਲ ਦੱਸ ਕੇ, ਫਿਰ ਆਪਾਂ ਉਸ ਤੋਂ ਪ੍ਰਭਾਵਿਤ ਹੋ ਕੇ ਉਸ ਮਾਰਗ 'ਤੇ ਗੁਰਮੁਖ ਪਿਆਰਿਓ ਚੱਲਦੇ ਹਾਂ। ਸੋ ਇਸ ਤਰ੍ਹਾਂ ਫਿਰ ਆਪਣਾ ਜਿਹੜਾ ਜੀਵਨ ਬਦਲਦਾ ਬਦਲਦਾ ਇੱਕ ਇੱਕ ਦਿਨ ਨੂੰ ਉਸ ਪਰਮੇਸ਼ਰ ਦੇ ਵਿੱਚ ਸਮਾ ਜਾਂਦਾ ਹੈ। ਸੋ ਜਿਵੇਂ ਮਹਾਰਾਜ ਬਾਣੀ 'ਚ ਦੱਸਣਾ ਵੀ ਠਾਕਰ ਜਿਹੜਾ ਸੋਰੀ ਹੰਸ ਆ ਉਹ ਮਾਨ ਸਰੋਵਰ 'ਤੇ ਰਹਿੰਦਾ ਆ, ਇਸ ਤਰ੍ਹਾਂ ਹੀ ਜਿਹੜਾ ਸਾਡਾ ਮਨ ਹੰਸ ਬਣ ਜਾਂਦਾ ਜਦੋਂ ਉਹ ਫਿਰ ਪਰਮੇਸ਼ਰ ਦੇ ਨੇੜੇ ਰਹਿੰਦਾ ਹੈ। ਉਸਨੂੰ ਪਰਮੇਸ਼ਰ ਤੋਂ ਦੂਰ ਜਾਣਾ ਭਾਵ ਉਹਦਾ ਜਿਹੜਾ ਮਨ ਆ ਹਮੇਸ਼ਾ ਪਰਮੇਸ਼ਰ ਦੇ ਨਾਲ ਜੁੜਿਆ ਰਹਿੰਦਾ ਹੈ ਅਤੇ ਉਹ ਫਿਰ ਵਿਕਾਰਾਂ 'ਚ ਨਹੀਂ ਡਿੱਗਦਾ। ਜਿਵੇਂ ਜਿਹੜਾ ਹੰਸ ਹੁੰਦਾ ਉਹਦੀ ਜਿਹੜੀ ਖੁਰਾਕ ਆ ਉਹ ਹੀਰੇ ਮੋਤੀ ਹੁੰਦੀ ਆ, ਇਸ ਤਰ੍ਹਾਂ ਹੀ ਗੁਰਮੁਖ ਦੀ ਜਿਹੜੀ ਖੁਰਾਕ ਆ ਉਹ ਗੁਣ ਹੋ ਗਏ, ਨਾਮ ਹੋ ਗਿਆ, ਇਹ ਸਾਰਾ ਹੀ ਜਿਹੜਾ ਮਹਾਰਾਜ ਦੀ ਬਾਣੀ ਦੀਆਂ ਬਖਸ਼ਿਸ਼ਾਂ ਨੇ, ਸ਼ਬਦ ਦੀ ਵਿਚਾਰ ਹੋ ਗਈ, ਇਹ ਸਾਰੇ ਹੀ ਉਹਦੇ ਫਿਰ ਜਿਹੜੇ ਨੇ ਉਹਦੀ ਖੁਰਾਕ ਬਣ ਜਾਂਦੇ ਨੇ। ਅਤੇ ਮਹਾਰਾਜ ਬਾਣੀ 'ਚ ਦੱਸਦੇ ਨੇ ਵੀ ਫਿਰ ਉਹ ਪਰਮੇਸ਼ਰ ਹੀ ਵਰਗਾ ਹੋ ਜਾਂਦਾ। ਜਿਵੇਂ ਮਹਾਰਾਜ ਕਹਿੰਦੇ ਠਾਕਰ ਮਹਿ ਦਾਸ ਦਾਸ ਮਹਿ ਸੋਏ। ਜਿਸ ਤਰ੍ਹਾਂ ਮਹਾਰਾਜ ਕਹਿੰਦੇ ਠਾਕਰ ਮਹਿ ਦਾਸ, ਜਿਹੜਾ ਦਾਸ ਆ ਉਹ ਠਾਕਰ ਦੇ ਵਿੱਚ ਰਹਿੰਦਾ ਪਰਮੇਸ਼ਰ, ਦਾਸ ਮਹਿ ਸੋਏ, ਅਤੇ ਜਿਹੜਾ ਪਰਮੇਸ਼ਰ ਆ ਉਹ ਆਪਣੇ ਦਾਸ ਦੇ ਵਿੱਚ ਰਹਿੰਦਾ ਆ। ਬ੍ਰਹਮ ਮਹਿ ਜਨ ਜਨ ਮਹਿ ਪਾਰ ਬ੍ਰਹਮ ਏਕੇ ਆਪ ਨਹੀਂ ਕਛ ਪਰਮ। ਮਹਾਰਾਜ ਕਹਿੰਦੇ ਬ੍ਰਹਮ ਜਨ ਵਿੱਚ ਰਹਿੰਦਾ ਅਤੇ ਜਨ ਜਿਹੜਾ ਉਹ ਬ੍ਰਹਮ ਦੇ ਵਿੱਚ ਰਹਿੰਦਾ ਹੈ। ਬ੍ਰਹਮ ਉਸ ਦੇ ਵਿੱਚ ਰਹਿੰਦਾ ਹੈ, ਬ੍ਰਹਮ ਜਨ ਵਿੱਚ ਰਹਿੰਦਾ ਹੈ ਅਤੇ ਜਨ ਬ੍ਰਹਮ ਦੇ ਵਿੱਚ ਰਹਿੰਦਾ ਹੈ। ਸੋ ਏਕਮਿਕਤਾ ਦੀ ਜਿਹੜੀ ਅਵਸਥਾ ਆ ਉਹ ਫਿਰ ਹੋ ਜਾਂਦੀ ਹੈ। ਉਹ ਹੁੰਦੀ ਕਿਵੇਂ ਆ ਗੁਰਮੁਖ ਪਿਆਰਿਓ? ਜੇ ਆਪਾਂ ਚੌਵੀ ਘੰਟੇ ਹੀ ਪਰਮੇਸ਼ਰ ਦਾ ਨਾਮ ਜਪੀਏ, ਭਾਵੇਂ ਬਹਿੰਦਿਆਂ ਉੱਠਦਿਆਂ, ਰਾਤ ਨੂੰ ਜਦੋਂ ਵੀ ਸਾਡੀ ਅੱਖ ਖੁੱਲ੍ਹੇ, ਚੌਵੀ ਘੰਟੇ ਤੋਂ ਭਾਵ ਕਿ ਜਦੋਂ ਆਪਾਂ ਸਿਮਰਨ ਕਰਕੇ ਲੇਟਦੇ ਹਾਂ ਅਤੇ ਫਿਰ ਸਾਡੇ ਅੰਦਰ ਰਾਤ ਸਿਮਰਨ ਸਾਡੇ ਸਾਹਾਂ ਦੇ ਨਾਲ ਚੱਲਦਾ ਰਹਿੰਦਾ ਹੈ। ਅਤੇ ਜਦੋਂ ਆਪਾਂ ਵਿੱਚ ਕਦੀ ਵੀ ਰਾਤ ਨੂੰ ਆਪਣੀ ਅੱਖ ਖੁੱਲ੍ਹਦੀ ਹੈ ਅਤੇ ਜਦੋਂ ਹੀ ਮਨ ਇਸ ਸਰੀਰ 'ਚ ਆਉਂਦਾ ਹੈ ਅਤੇ ਉਸ ਤੋਂ ਫਿਰ ਪਹਿਲਾ ਜਿਹੜਾ ਅਕਸ਼ ਉੱਠਦਿਆਂ ਸਾਰ ਹੀ ਉਹ ਵਰਡ ਬੋਲਦਾ ਵਾਹਿਗੁਰੂ। ਸੋ ਵਾਹਿਗੁਰੂ ਸ਼ਬਦ ਜਿਹੜਾ ਇਸ ਤਰ੍ਹਾਂ ਜਿਹੜਾ ਉਹਦੇ ਸਾਹਾਂ 'ਚ ਰਚ ਜਾਂਦਾ ਆ, ਉਹਦੇ ਅੰਦਰ ਰੋਮ ਰੋਮ 'ਚ ਵਸ ਜਾਂਦਾ ਹੈ। ਉਸ ਤੋਂ ਫਿਰ ਅਗਲੀਆਂ ਅਵਸਥਾ ਜਿਹੜੀਆਂ ਰੋਮ ਰੋਮ ਚੱਲਣਾ, ਹਾਰਟ ਦੀ ਜਿਹੜੀ ਹਾਰਟ ਬੀਟ ਦੇ ਨਾਲ ਚੱਲਣਾ, ਧੜਕਣ ਨਾਲ ਚੱਲਣਾ, ਦਿਲ ਦੀ ਧੜਕਣ ਦੇ ਨਾਲ।
ਸੋ ਇੱਦਾਂ ਦੀਆਂ ਗੁਰਮੁਖ ਪਿਆਰਿਓ ਇਹ ਅਵਸਥਾ ਬਣੀ ਜਾਂਦੀਆਂ ਨੇ ਅਤੇ ਇਹ ਸਾਰਾ ਗੁਰਮੁਖ ਪਿਆਰਿਓ ਸੰਗਤ 'ਚ ਆ ਕੇ ਹੀ ਹੋਣਾ ਹੈ, ਇਹ ਸੰਗਤ 'ਚ ਆ ਕੇ ਹੀ ਹੋਣਾ ਹੈ। ਜੇ ਆਪਾਂ ਕਹੀਏ ਵੀ ਆਪਾਂ ਇੱਕ ਦੋ ਵਾਰੀ ਗਿਆਨ ਸੁਣ ਲਿਆ ਅਤੇ ਹੁਣ ਆਪਾਂ ਆਪੇ ਕਰ ਲਾਂਗੇ, ਇੱਦਾਂ ਕਦੀ ਵੀ ਨਹੀਂ ਹੋ ਸਕਦਾ, ਕਿਉਂਕਿ ਜਦੋਂ ਰੋਜ਼ ਆਪਾਂ ਵਾਰ ਵਾਰ ਸੰਗਤ 'ਚ ਆਵਾਂਗੇ ਤਾਂ ਸਾਨੂੰ ਗਿਆਨ ਫਿਰ ਸਾਡੀ ਸੁਰਤ 'ਚ ਵਸ ਜਾਏਗਾ, ਅਤੇ ਜੇ ਆਪਾਂ ਸੰਗਤ 'ਚ ਆਉਣਾ ਛੱਡ ਦਾਂਗੇ ਤਾਂ ਫਿਰ ਆਪਣੀ ਉਹੀ ਅਵਸਥਾ ਹੋ ਜਾਏਗੀ। ਜਿਵੇਂ ਮੰਨ ਲਓ ਕੋਈ ਆਪਾਂ ਘਰ ਦੇ ਜਿਸ ਤਰ੍ਹਾਂ ਸੰਸਾਰ 'ਚ ਵਿਚਰਦੇ ਹਾਂ ਅਤੇ ਆਪਾਂ ਰੋਜ਼ ਆਪਾਂ ਇਸ਼ਨਾਨ ਕਰਦੇ ਹਾਂ, ਇੱਦਾਂ ਇਹਨੂੰ ਸਮਝ ਲੈਂਦੇ ਹਾਂ ਆਪਾਂ, ਕਿਉਂਕਿ ਬਾਣੀ ਨੂੰ ਆਪਾਂ ਸਮਝਣਾ ਹੁੰਦਾ ਹੈ, ਕਿਉਂਕਿ ਦ੍ਰਿਸ਼ਟਮਾਨ ਹੀ ਉਦਾਹਰਨ ਦੇ ਕੇ ਹੀ ਆਪਾਂ ਨੂੰ ਫਿਰ ਇਸ ਈਜ਼ੀਲੀ ਸਮਝ 'ਚ ਆ ਜਾਂਦਾ। ਸੋ ਜਿਵੇਂ ਆਪਾਂ ਰੋਜ਼ ਇਸ਼ਨਾਨ ਕਰਦੇ ਹਾਂ ਆਪਣੇ ਤਨ ਨੂੰ ਸ਼ੁੱਧ ਕਰਨ ਵਾਸਤੇ, ਅਤੇ ਜੇ ਆਪਾਂ ਹਫ਼ਤਾ ਦਸ ਦਿਨ ਇਸ਼ਨਾਨ ਨਹੀਂ ਕਰਾਂਗੇ ਤਾਂ ਸਾਡੀ ਕੀ ਹਾਲਤ ਹੋ ਜੂ, ਸਾਡੇ ਕੱਪੜਿਆਂ ਦੀ ਕੀ ਹਾਲਤ ਹੋ ਜੂ। ਸੋ ਗੁਰਮੁਖ ਪਿਆਰਿਓ, ਜੇ ਆਪਾਂ ਇਸ ਤਰ੍ਹਾਂ ਸੰਗਤ 'ਚ ਆ ਗਏ ਅਤੇ ਆਪਣਾ ਉਸ ਦਿਨ ਮਨ ਠੀਕ ਰਿਹਾ ਅਤੇ ਫਿਰ ਆਪਾਂ ਚਾਰ ਦਿਨ ਸੰਗਤ 'ਚੋਂ ਨਾਗਾ ਪਾ ਤਾ ਅਤੇ ਆਪਣੇ ਮਨ ਦੀ ਅਵਸਥਾ ਫਿਰ ਉੱਥੇ ਹੀ ਆ ਜਾਊਗੀ, ਕਿਉਂਕਿ ਮਨ ਫਿਰ ਸੰਸਾਰ ਦੇ ਵਿਚਾਰਾਂ ਵਿੱਚ ਮੈਲਾ ਹੋਣਾ ਹੀ ਹੋਣਾ। ਸੋ ਇਹ ਬਾਣੀ ਆਪਾਂ ਨੂੰ ਮਾਰਗਦਰਸ਼ਨ ਆਪਣਾ ਕਰ ਰਹੀ ਹੈ ਗੁਰਮੁਖ ਪਿਆਰਿਓ। ਅਤੇ ਜੇ ਹੁਣ ਆਪਾਂ ਨੂੰ ਤਾਂ ਵੈਸੇ ਹੀ ਬੜੀ ਮੈਲ ਮਹਾਰਾਜ ਬਾਣੀ 'ਚ ਦੱਸਦੇ ਆ ਵੀ ਸਾਡੇ ਮਨ ਨੂੰ ਜਨਮਾਂ ਜਨਮਾਂ ਦੀ ਮੈਲ ਲੱਗੀ ਆ, ਅਤੇ ਅਜੇ ਸਾਡੀ ਉਹੀ ਮੈਲ ਹੀ ਨਹੀਂ ਉਤਰ ਰਹੀ, ਅਤੇ ਫਿਰ ਅੱਗੋਂ ਆਪਾਂ ਜੇ ਜੀਵਨ 'ਚ ਨਹੀਂ ਸਹੀ ਤਰੀਕੇ ਨਾਲ ਵਿਚਰਾਂਗੇ ਤਾਂ ਸਾਡਾ ਤਾਂ ਫਿਰ ਮਨ ਗੁਰਮੁਖ ਪਿਆਰਿਓ ਮੈਲਾ ਹੀ ਮੈਲਾ ਆਪਣਾ, ਤਾਂ ਫਿਰ ਕੋਈ ਹੱਲ ਨਹੀਂ ਹੋਰ। ਸੋ ਇਸ ਕਰਕੇ ਕਿਹਾ ਜਾਂਦਾ ਵੀ ਵਾਰ ਵਾਰ ਆਪਾਂ ਸੰਗਤ ਵਿੱਚ ਆਈਏ, ਵਾਰ ਵਾਰ ਆਪਾਂ ਗਿਆਨ ਸਰਵਣ ਕਰੀਏ, ਗਿਆਨ ਨੂੰ ਆਪਾਂ ਸੁਣਨ ਤੱਕ ਸੀਮਤ ਨਾ ਰਹੀਏ, ਆਪਣੀ ਲਾਈਫ 'ਚ ਲੈ ਕੇ ਆਈਏ, ਲਾਹਾ ਲਈਏ ਉਸ ਚੀਜ਼ ਦਾ ਵੀ ਆਪਾਂ ਵਾਰ ਵਾਰ ਜਪਣਾ ਆ, ਬਾਣੀ ਦੀ ਵਿਚਾਰ ਸੁਣਨੀ ਆ, ਬਾਣੀ ਦੀ ਵਿਚਾਰ ਕਰਨੀ ਆ। ਅਤੇ ਜਿੱਥੇ ਵੀ ਆਪਾਂ ਫਿਰ ਆਪਣੇ ਦੋਸਤਾਂ ਮਿੱਤਰਾਂ 'ਚ, ਪਰਿਵਾਰ 'ਚ, ਰਿਸ਼ਤੇਦਾਰਾਂ 'ਚ ਵਿਚਰਦੇ ਹਾਂ, ਉੱਥੇ ਵੀ ਆਪਾਂ ਬਾਣੀ ਦੀ ਗੱਲ ਹੀ ਕਰਨੀ ਹੈ। ਉੱਥੇ ਵੀ ਆਪਾਂ ਸ਼ਬਦ ਦੀ ਵਿਚਾਰ ਕਰਕੇ ਹੀ ਜਿਹੜਾ ਦੂਸਰਿਆਂ ਨੂੰ ਸੁਣਾਉਣੀ ਆ ਕਿ ਦੂਸਰੇ ਵੀ ਆਪਣੇ ਜੀਵਨ ਤੋਂ ਲਾਹਾ ਲੈਣ, ਉਹਦੇ ਨਾਲ ਸਾਡਾ ਵੀ ਫਿਰ ਪਰਪੱਕ ਹੋਈ ਜਾਂਦਾ ਹੈ। ਵਾਰ ਵਾਰ ਜਦੋਂ ਆਪਾਂ ਰਸਨਾ ਦੇ ਨਾਲ, ਕਿਉਂ ਆਪਾਂ ਜੋ ਤ੍ਰੈ ਗੁਣਾਂ ਦੀ ਗੱਲ ਕਰਾਂਗੇ ਤਾਂ ਆਪਣੇ ਸਵਾਸ, ਆਪਣੀ ਐਨਰਜੀ ਉਹ ਤ੍ਰੈ ਗੁਣਾਂ 'ਚ ਖਰਚ ਹੋਏਗੀ ਅਤੇ ਉਹ ਤ੍ਰੈ ਗੁਣਾਂ ਦੇ ਵਾਲਾ ਹੀ ਜੀਵਨ ਫਿਰ ਰਹੇਗਾ। ਅਤੇ ਜੇ ਆਪਾਂ ਪਰਮੇਸ਼ਰ ਦੇ ਗੁਣ ਗਾਵਾਂਗੇ, ਹਰ ਆਪਣੀਆਂ ਗੱਲਾਂ ਬਾਤਾਂ ਵਿੱਚ ਵਾਹਿਗੁਰੂ ਜੀ ਦਾ ਹੀ ਜ਼ਿਕਰ ਕਰਾਂਗੇ, ਤਾਂ ਫਿਰ ਆਪਣਾ ਜੀਵਨ ਗੁਰਮੁਖ ਪਿਆਰਿਓ ਵਾਰ ਵਾਰ ਜਦੋਂ ਆਪਾਂ ਰਸਨਾ ਨਾਲ ਗਿਆਨ ਨੂੰ ਰਿਪੀਟ ਵੀ ਕਰਦੇ ਹਾਂ ਨਾ, ਤਾਂ ਉਹ ਵੀ ਸਾਡੇ ਸਵਾਸ ਸੋਨੇ 'ਚ ਜਮ੍ਹਾਂ ਹੋਈ ਜਾਂਦੇ, ਉਹ ਵੀ ਸਾਡੀ ਪਾਵਰ ਬਣਾਉਂਦੇ ਨੇ, ਸਾਡੇ ਮਨ ਦੀ ਪਾਵਰ ਬਣਦੀ ਹੈ, ਸਾਡਾ ਮਨ ਸ਼ਕਤੀਸ਼ਾਲੀ ਬਣਦਾ ਹੈ।
ਇੱਦਾਂ ਆਪਣੇ ਜੀਵਨ ਦੇ ਵਿੱਚ ਆਪਾਂ ਨੂੰ ਗੁਰਮਤਿ ਅਨੁਸਾਰ ਵਿਚਰਨਾ ਚਾਹੀਦਾ ਹੈ, ਕਿਉਂਕਿ ਹੁਣ ਵੇਖੋ ਚੌਥਾ ਯੁੱਗ ਆ ਗਿਆ। ਹੁਣ ਚੌਥਾ ਯੁੱਗ ਆ ਗਿਆ, ਇਹ ਕਲਯੁੱਗ ਦਾ ਕਿੰਨਾ ਪ੍ਰਭਾਵ ਹੈ ਹੁਣ ਆਪਾਂ ਵੇਖ ਹੀ ਰਹੇ ਹਾਂ, ਸੰਸਾਰ ਸਾਰੇ ਆਪਾਂ ਦੇਖਦੇ ਹਾਂ ਅਤੇ ਆਪਾਂ ਉਸ 'ਤੇ ਕਈ ਵਾਰ ਵਿਚਾਰ ਵੀ ਆਪਸ 'ਚ ਬੈਠ ਕੇ ਕਰਦੇ ਹਾਂ ਵੀ ਕਲਯੁੱਗ ਦਾ ਜੀਵਾਂ 'ਤੇ ਕਿੰਨਾ ਪ੍ਰਭਾਵ ਹੈ, ਕਿੰਨਾ ਮਾਹੌਲ ਜਿਹੜਾ ਉਹ ਖਰਾਬ ਹੋ ਰਿਹਾ। ਅਤੇ ਫਿਰ ਆਪਾਂ ਇਹੋ ਜਿਹੀ ਮਾਇਆ ਵੀ ਸ਼ਹਿਰ 'ਚ ਰਹਿ ਰਹੇ ਹਾਂ ਵੀ ਜਿੱਥੇ ਮਾਇਆ ਦਾ ਪ੍ਰਭਾਵ ਹੈ ਵੀ ਬਹੁਤ ਜ਼ਿਆਦਾ। ਅਤੇ ਹੁਣ ਦੱਸੋ ਵੀ ਇਸ ਪ੍ਰਭਾਵ ਦੇ ਵਿੱਚੋਂ ਨਿਕਲਣਾ ਕਿੰਨਾ ਮੁਸ਼ਕਲ ਹੈ। ਅਤੇ ਜੇ ਆਪਣੇ 'ਤੇ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਆ ਤਾਂ ਆਪਾਂ ਉਹਦਾ ਪੂਰਾ ਲਾਹਾ ਲਈਏ, ਕਿਉਂਕਿ ਹੁਣ ਚੌਥਾ ਯੁੱਗ ਆ, ਇਸ ਤੋਂ ਬਾਅਦ ਆ ਫਿਰ ਆਪਾਂ ਨੂੰ ਪਤਾ ਨਹੀਂ ਕੋਈ ਸਮਾਂ ਮਿਲੇ ਜਾਂ ਨਾ ਮਿਲੇ, ਅਤੇ ਕਲਯੁੱਗ ਦਾ ਪ੍ਰਭਾਵ ਹੋਰ ਅਜੇ ਅੱਗੇ ਜਾ ਕੇ ਹੋਰ ਵਧਣਾ ਆ ਅਤੇ ਸਾਡਾ ਫੇਰ ਨਾ ਦੁਬਾਰਾ ਕਿਤੇ ਕਲਯੁੱਗ ਦੇ ਵਿੱਚ ਜਨਮ ਹੋ ਜਾਵੇ ਅਤੇ ਆਪਾਂ ਫਿਰ ਕਿਤੇ ਇਹਨਾਂ ਦੁੱਖਾਂ ਦੇ ਸ਼ਿਕਾਰ ਨਾ ਹੋਈਏ। ਇਸ ਕਰਕੇ ਆਪਾਂ ਆਪਣੇ ਘਰ ਬੈਠ ਜਾਈਏ, ਮੁਕਤ ਹੋ ਜਾਈਏ, ਵੱਧ ਤੋਂ ਵੱਧ ਹਰੀ ਜਸ ਕਰੀਏ, ਸਾਧ ਸੰਗਤ ਕਰੀਏ ਅਤੇ ਹੋਰਾਂ ਨੂੰ ਵੀ ਅੱਗੇ ਪ੍ਰੇਰਿਤ ਕਰੀਏ। ਅਤੇ ਫਿਰ ਆਪਾਂ ਇੱਥੋਂ ਤੱਕ ਹੀ ਸੀਮਤ ਨਾ ਰਹਿ ਜਾਈਏ ਵੀ ਆਪਾਂ ਇੱਥੇ ਹੀ ਸੰਗਤ ਕਰ ਲਈ ਅਤੇ ਆਪਣਾ ਜੋ ਹੈੱਡ ਕੁਆਟਰ ਮੋਗਾ ਆ, ਫਿਰ ਆਪਾਂ ਉੱਥੇ ਵੀ ਜਾ ਕੇ ਸਮਾਗਮਾਂ ਦੇ ਵਿੱਚ ਹਿੱਸਾ ਲਈਏ, ਆਪਾਂ ਜਾ ਕੇ ਵੇਖੀਏ, ਕਿਉਂਕਿ ਕਈ ਗੁਰਮੁਖ ਨੇ ਉਹਨਾਂ ਨੂੰ ਜਿੰਨਾ ਵਾਰ ਵਾਰ ਕਹੋ ਵੀ ਸਮਾਗਮਾਂ ਵਿੱਚ ਜਾਓ, ਉੱਥੇ ਜ਼ਿਆਦਾ ਲਾਹਾ ਲਓ, ਉੱਥੋਂ ਦਾ ਮਾਹੌਲ ਦੇਖੋ, ਵੇਖੋ ਕਿਵੇਂ ਸੰਗਤ ਕਿੰਨੇ ਦਿਨ ਲਗਾਤਾਰ ਉੱਥੇ ਭਗਤੀ ਕਰਦੀ ਹੈ, ਤੁਹਾਡੇ ਜ਼ਿਆਦਾ ਸਵਾਸ ਜੁੜਨਗੇ। ਅਤੇ ਕੁਝ ਗੁਰਮੁਖ ਤਾਂ ਜਾਂਦੇ ਨਹੀਂ, ਉਹਨਾਂ ਨੂੰ ਤਾਂ ਹੁਣ ਪਤਾ ਲੱਗ ਗਿਆ ਵੀ ਬੰਦਗੀ ਕਿੰਨੀ ਜ਼ਰੂਰੀ ਹੈ। ਪਰ ਕਈ ਵੀ ਘਰ ਦੇ ਕਈ ਦੱਸ ਦਿੰਦੇ ਸਾਡੇ ਉਹ ਬੰਧਨ ਆ ਜੀ, ਸਾਨੂੰ ਉਹ ਜਾਣ ਨਹੀਂ ਦਿੰਦੇ ਜਾਂ ਜੇ ਆ ਵੋ ਆ। ਅਤੇ ਆਪਾਂ ਨੂੰ ਸਾਰਿਆਂ ਨੂੰ ਪਰਿਵਾਰ ਨੂੰ ਸਮਝਾਉਣਾ ਚਾਹੀਦਾ ਅਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਵੇਖੋ ਆਪਾਂ ਕੋਈ ਗਲਤ ਕੰਮ ਥੋੜ੍ਹੀ ਕਰ ਰਹੇ ਹਾਂ, ਆਪਾਂ ਆਪਣੇ ਜੀਵਨ ਨੂੰ ਬਦਲ ਰਹੇ, ਮੁਕਤ ਹੋ ਰਹੇ। ਹੁਣ ਉਹਨਾਂ ਵਿੱਚ ਜਿਹੜੇ ਨੇ ਰੋਕ ਰੁਕਾਵਟ ਪਾਉਂਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ। ਉਹ ਇੰਨੇ ਮਾਇਆ ਦੇ ਵਿੱਚ ਨੇ, ਉਹਨਾਂ ਦੀ ਬੁੱਧੀ ਇੰਨੀ ਮਾਇਆ 'ਚ ਹੋ ਗਈ ਆ ਵੀ ਉਹਨਾਂ ਨੂੰ ਪਤਾ ਹੀ ਨਹੀਂ ਆ ਵੀ ਜੀਵਨ ਦੇ ਵਿੱਚ ਹੋਰ ਵੀ ਕੁਝ ਹੈ ਇਸ ਤੋਂ ਵਧੀਆ। ਸੋ ਉਹ ਇੰਨੇ ਜ਼ਿਆਦਾ ਮਾਇਆ ਵਿੱਚ ਲੀਨ ਹੋਏ ਪਏ ਨੇ ਕਿ ਉਹਨਾਂ ਨੂੰ ਉਹ ਆਪਣਾ ਜੀਵਨ ਗੁਰਮੁਖ ਪਿਆਰਿਓ ਖੁਆਰ ਕਰ ਰਹੇ ਨੇ। ਸੋ ਆਪਾਂ ਉਹਨਾਂ ਨੂੰ ਸਮਝਾ ਬੁਝਾ ਕੇ ਅਤੇ ਪਰਿਵਾਰ ਨੂੰ ਨਾਲ ਲੈ ਕੇ ਚੱਲਣਾ ਆ। ਸੋ ਮਹਾਰਾਜ ਕਿਰਪਾ ਕਰਨ ਵੀ ਸਾਨੂੰ ਸੋਝੀ ਆ ਜਾਵੇ, ਅਸੀਂ ਆਪਣੇ ਜੀਵਨ 'ਚ ਹੋਰ ਅੱਗੇ ਵਧੀਏ, ਵੱਧ ਤੋਂ ਵੱਧ ਲਾਹਾ ਲਈਏ ਅਤੇ ਮਹਾਰਾਜ ਸਾਰਿਆਂ 'ਤੇ ਕਿਰਪਾ ਕਰਨ, ਸਭ ਦੇ ਘਰ ਪਰਿਵਾਰਾਂ 'ਤੇ ਕਿਰਪਾ ਕਰਨ। ਅਤੇ ਇੰਨੀ ਸ਼ਬਦ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਬਖਸ਼ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।